ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਹਿਲਵਾਨ ਜੁਝਾਰ ਸਿੰਘ ਟਾਈਗਰ ਹੈ ਜੀ।
ਜੁਝਾਰ ਸਿੰਘ ਜੀ, ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਇਹ ਤੁਹਾਡੀ ਹੈ ਜੀ?
ਹਾਂਜੀ, ਇਹ ਵੀਡੀਓ ਮੇਰੀ ਹੋਈ ਜੀ।
ਅੱਛਾ, ਇਹ ਕਿੱਥੇ ਹੋਈ ਸੀ ਗੇਮ ਜੀ?
ਇਹ ਅਬੂ ਧਾਬੀ 'ਚ ਹੋਈ ਹੈ ਜੀ।
ਅੱਛਾ, ਇਹ ਗੇਮ ਦੇ ਵਿੱਚ ਤੁਸੀਂ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ, ਆਪਣੇ ਚਮਕੌਰ ਸਾਹਿਬ ਧਰਤੀ ਦਾ ਨਾਮ ਰੋਸ਼ਨ ਕੀਤਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਇਹ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਕਿਉਂਕਿ ਪੰਜਾਬੀ ਤੇ ਪੂਰੇ ਭਾਰਤ ਵਾਸੀ, ਪੂਰੇ ਦੇਸ਼ ਵਿੱਚ, ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਤੇ ਭਾਰਤ ਵਾਸੀ ਬਹੁਤ ਮਾਣ ਬਖਸ਼ ਰਹੇ ਆ, ਤਾਂ ਮਾਣ ਮਹਿਸੂਸ ਹੋ ਰਿਹਾ ਜੀ ਬਹੁਤ।
ਹੂੰ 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 ਪਰਿਵਾਰ ਦੀ ਕਿੰਨੀ ਕੁ ਸਪੋਰਟ ਮਿਲੀ ਸੀ ਇਸ ਗੇਮ ਵਾਸਤੇ, ਜਾਂ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਤਾਂ ਮੈਂ ਭਲਵਾਨੀ ਕਰਦਾ ਜੀ ਤੇ mix martial arts, cage fighting ਵੀ ਖੇਡਦਾ, ਐਮ ਐਮ ਏ ਫਾਈਟ ਕਹਿੰਦੇ ਜਿਹਨੂੰ।
ਹੂੰ ਹੂੰ
ਤੇ ਪਰਿਵਾਰ ਦੀ ਬਚਪਨ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਹੈ, ਕਿਉਂਕਿ ਫਾਦਰ ਸਾਹਿਬ ਨੇ ਸਾਨੂੰ ਭਲਵਾਨੀ 'ਚ ਪਾਇਆ ਸੀ ਬਚਪਨ ਤੋਂ ਹੀ।
ਹੂੰ ਹੂੰ ਤਾਂ ਜਿਸ ਤਰੀਕੇ ਨਾਲ ਤੁਸੀਂ ਉੱਥੇ ਗੇਮ ਖੇਡਣ ਗਏ ਹੋ, ਤਾਂ ਜਿਹੜੇ ਗੋਰੇ ਨਾਲ ਤੁਹਾਡਾ ਮੁਕਾਬਲਾ ਵੀ ਹੋਇਆ ਸੀ, ਦੱਸਿਆ ਕਿ ਉਹਦਾ ਵਜਨ ਤੁਹਾਡੇ ਨਾਲੋਂ ਵੱਧ ਸੀ, ਤੇ ਕੋਈ ਮਨ ਡਰ ਦੇ ਵਿੱਚ ਕੋਈ ਡਰ ਸ਼ਿਕਵਾ, ਕੋਈ ਮ- ਕੋਈ ਟੈਨਸ਼ਨ ਕੁਛ ਹੋਈ ਸੀ ਉਸ ਸਮੇਂ?
ਹਾਂਜੀ। ਹਾਂਜੀ।
ਹੂੰ
ਨਹੀਂ ਜੀ, ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਨੂੰ ਬਿਲੋਂਗ ਕਰਦੇ ਹਾਂ।
ਹੂੰ
ਦਸ ਲੱਖ ਫੌਜ ਦੇ ਨਾਲ ਚਾਲੀ ਸਿੱਖ ਲੜੇ ਸੀ, ਤੇ ਡਰ ਨਾਮ ਦੀ ਚੀਜ਼ ਮੈਂ ਕਹਿੰਦਾ ਵੀ ਚਮਕੌਰ ਸਾਹਿਬ ਦੇ ਵਿੱਚ ਜੰਮੇ ਕਿਸੇ ਨੂੰ ਵੀ ਪੁੱਛ ਲਿਓ, ਚਾਹੇ ਕੋਈ ਮੁੰਡਾ ਚਾਹੇ ਕੁੜੀ ਹੈ, ਡਰ ਨਾਮ ਦੀ ਚੀਜ਼ ਚਮਕੌਰ ਸਾਹਿਬ ਦੇ ਖੂਨ ਦੇ ਵਿੱਚ ਹੈ ਨਹੀਂ।
ਹੂੰ ਹੂੰ ਅਸੀਂ ਤੁਹਾਡੇ ਭੰਗੜੇ ਪੈਂਦੇ ਵੀ ਦੇਖੇ ਨੇ, ਉੱਥੇ ਤੁਸੀਂ ਪੱਟ ਤੇ ਥਾਪੀ ਮਾਰ ਰਹੇ ਹੋ, ਤਾਂ ਉਸ ਤੋਂ ਬਾਅਦ ਆਟੋਮੈਟਿਕ ਹੀ ਅੰਦਰੋਂ ਨਿਕਲ ਜਾਂਦਾ ਬੰਦਾ ਜੋ ਜਿੱਤਦਾ ਹੈ, ਜਾਂ ਫਿਰ ਕਿਤੇ ਨਾ ਕਿਤੇ ਜਦੋਂ ਗਾਣੇ ਲੱਗਿਆ ਹੋਇਆ ਸੀ?
ਹਾਂਜੀ। ਹਾਂ, ਇੱਕ ਗਾਣਾ ਵੀ ਚਲੋ ਪੰਜਾਬੀ ਲੱਗ ਗਿਆ, ਪਰ ਤੁਹਾਨੂੰ ਪਤਾ ਪੰਜਾਬੀ ਜਿੱਤ ਦਾ ਜਿਹੜਾ ਜਸ਼ਨ ਆ ਉਹ ਭੰਗੜਿਆਂ ਨਾਲ ਹੀ ਮਨਾਉਂਦੇ ਨੇ, ਤਾਂ ਉਹ ਆਪਣੇ ਆਪ ਹੀ ਨਿਕਲਿਆ, ਆਪ ਮੁਹਾਰੇ ਨਿਕਲਿਆ ਜੀ।
ਹੂੰ ਹਾਂ ਹੂੰ ਹੂੰ
ਹਾਂਜੀ।
ਕਿਵੇਂ ਦਾ ਮਹਿਸੂਸ ਹੋ ਰਿਹਾ ਉਸ ਟਾਈਮ ਜਦੋਂ ਤੁਸੀਂ ਗੋਰੇ ਦੇ ਨਾਲ ਪਹਿਲੇ ਰਾਊਂਡ ਦੇ ਵਿੱਚ ਗਏ ਸੀ?
ਹਾਂ, ਪਹਿਲੇ ਰਾਊਂਡ ਦੇ ਵਿੱਚ ਮੈਂ ਥੋੜ੍ਹਾ ਹਲਕੇ 'ਚ ਲੈ ਕੇ ਗਿਆ ਸੀਗਾ, ਤੇ ਪਰ ਉਹ ਉਹ ਪਹਿਲੇ ਥੱਪੜ ਤੋਂ ਬਾਅਦ ਫਿਰ ਮੈਨੂੰ ਪਤਾ ਲੱਗ ਗਿਆ ਸੀ ਕਿ ਹਲਕੇ 'ਚ ਨਹੀਂ ਲੈਣਾ।
ਹੂੰ
ਉਹ ਫਿਰ ਰਾਊਂਡ ਬਾਰ ਰਾਊਂਡ ਦਰ ਰਾਊਂਡ ਮੈਂ ਫਿਰ ਆਪਣੇ ਆਪ ਨੂੰ ਹੋਰ ਜ਼ਿਆਦਾ ਮਜ਼ਬੂਤੀ ਦੇ ਨਾਲ ਉੱਥੇ ਪੇਸ਼ ਕੀਤਾ।
ਜਿਹੜੀ ਇਹ ਸੱਟ ਵੱਜੀ ਹੋਈ ਹੈ, ਇਹ ਕਿਸ ਤਰ੍ਹਾਂ ਵੱਜੀ ਹੋਈ ਸੀ?
ਇਹ ਉਸ ਗੋਰੇ ਨੇ ਜੀ, ਰਸ਼ੀਅਨ ਫਾਈਟਰ ਸੀਗਾ ਜਿਹੜਾ ਗਲੁਸਕੋ, ਉਹਨੇ ਫਾਊਲ ਖੇਡਿਆ ਸੀਗਾ ਜੀ।
ਹੂੰ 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 ਹੂੰ
ਇਹ ਅਲਾਊਡ ਨਹੀਂ ਜੀ ਹੈਗਾ ਉੱਥੇ ਜਿੱਥੇ ਉਹਨੇ ਮਾਰਿਆ। ਆਪਾਂ ਗੱਲ੍ਹ ਦੇ ਉੱਪਰ ਥੱਪੜ ਮਾਰ ਸਕਦੇ ਹਾਂ, ਲੇਕਿਨ ਜਿਹਨੂੰ ਆਪਾਂ ਤਲੀ ਕਹਿ ਦਿੰਦੇ ਹਾਂ, ਹਥੇਲੀ ਕਹਿ ਦਿੰਦੇ ਹਾਂ, ਆਹ ਇਹਨੂੰ ਇੰਗਲਿਸ਼ 'ਚ ਕਲੱਬ ਕਹਿੰਦੇ ਆ, ਤਾਂ ਇਹ ਕਲੱਬ ਨਹੀਂ ਮਾਰ ਸਕਦੇ ਅਸੀਂ।
ਹੂੰ ਹਾਂ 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 ਹੂੰ ਉਹਦਾ ਕੋਈ ਜੁਰਮਾਨਾ ਪੈਂਦਾ ਕੋਈ ਜਾਂ ਫਿਰ ਕੋਈ ਇਸ ਤਰੀਕੇ ਨਾਲ ਕੁਛ ਹੈ?
ਨਹੀਂ, ਇੱਕ ਜੇ ਆਪਾਂ ਪਹਿਲਾਂ ਫਾਊਲ ਕਰਦੇ ਹਾਂ, ਸਾਡੇ ਪੁਆਇੰਟ ਕੱਟੇ ਜਾਂਦੇ ਆ, ਕਿਉਂਕਿ ਜੇ ਬੇਹੋਸ਼ ਨਾ ਹੋਵੇ ਤਾਂ ਪੁਆਇੰਟ ਸਿਸਟਮ ਦੇ ਹਿਸਾਬ 'ਤੇ ਜਿੱਤ ਹਾਰ ਹੁੰਦੀ ਹੈ, ਤੇ ਪੁਆਇੰਟ ਕੱਟੇ ਜਾਂਦੇ ਆ, ਤੇ ਜੇ ਦੁਬਾਰਾ ਫੇਰ ਬੰਦਾ ਦੁਹਰਾਵੇ ਤਾਂ ਉਹ ਡਿਸਕੁਆਲੀਫਾਈ ਹੋ ਜਾਂਦਾ ਤੇ ਉਹਦਾ ਕੰਟਰੈਕਟ ਵੀ ਹਮੇਸ਼ਾ ਲਈ ਕੈਂਸਲ ਤੇ ਬੈਨ ਵੀ ਹੋ ਜਾਂਦਾ ਬੰਦਾ।
ਹੂੰ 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 ਜਦੋਂ ਗੋਰੇ ਨੇ ਥੱਪੜ ਮਾਰਿਆ ਸੀ, ਇਹਦੇ 'ਚ ਗੇਮ 'ਚ ਹੁੰਦਾ ਕੀ ਹੈ ਕਿ ਬੰਦੇ ਦੀ ਗਰਦਨ ਨਹੀਂ ਹਿੱਲਣੀ ਚਾਹੀਦੀ ਜਾਂ ਕਿਵੇਂ? ਤਾਂ ਉਹ- ਉਹਦਾ ਅਸੀਂ ਦੇਖਿਆ ਕਿ ਥੱਪੜ ਮਾਰਿਆ, ਉਹ ਇੱਕਦਮ ਗਰਦਨ ਉਸਨੇ ਹਿਲਾ ਲਈ ਸੀ, ਉਹ ਤੁਹਾਡੀ ਨਹੀਂ ਹਿੱਲੀ ਸੀ ਗਰਦਨ ਬਿਲਕੁਲ ਵੀ।
ਨਹੀਂ ਜੀ। ਹਾਂਜੀ ਹਾਂਜੀ। ਨਹੀਂ ਚਲੋ ਉਹ ਤਾਂ ਇਹਦੇ ਵਿੱਚ ਮੇਨ ਤਾਂ ਬੇਹੋਸ਼ ਕਰਨਾ ਹੁੰਦਾ, ਤੇ ਬਾਕੀ ਇੱਕ ਬਕਸ ਥੱਲੇ ਨਾ ਬਕਸਾ ਬਣਿਆ ਹੁੰਦਾ ਢਾਈ ਫੁੱਟ ਦਾ, ਢਾਈ ਬਾਈ ਢਾਈ ਦਾ, ਆਪਾਂ ਉਹਦੇ ਅੰਦਰ ਹੀ ਰਹਿਣਾ ਹੁੰਦਾ।
ਅੱਛਾ, ਬੇਹੋਸ਼ ਕਰਨਾ ਉਹਨੂੰ। ਹਾਂਜੀ ਹਾਂਜੀ ਹੂੰ ਅੱਛਾ ਜੀ।
ਜੇ ਉਹ ਤੋਂ ਬਾਹਰ ਕੌਣ ਕਿੰਨੀ ਕੁ ਬਾਹਰ ਗਿਆ ਜਾਂ ਕਿੰਨਾ ਕੁ ਅਨਕੌਂਸ਼ੀਅਸ ਹੋਇਆ, ਜਿਹਨੂੰ ਕਹਿ ਦਿੰਦੇ ਆ ਵੀ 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 ਪਤਾ ਹੀ ਨਹੀਂ ਲੱਗਿਆ, ਜਿਵੇਂ ਚੋਕ ਲੱਗਣਾ ਵੀ ਕਹਿ ਦਿੰਦੇ ਆ, ਨੌਕ ਆਊਟ ਹੋਣਾ ਵੀ ਕਹਿ ਦਿੰਦੇ ਆ, ਉਹ ਸਭ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਜੀ।
ਹੂੰ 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 ਠੀਕ, ਓਕੇ।
ਹਾਂਜੀ।